ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਜਪੁਜੀ ਸਾਹਿਬ ਪੜ੍ਹ ਲਈਏ ਨਾ, ਉਹਦੇ ਵਿੱਚ ਸਤਿਗੁਰੂ ਜੀ ਕਹਿੰਦੇ ਅਸੰਖ ਚੋਰ ਹਰਾਮ ਖੋਰ। ਹੁਣ ਦੁਨੀਆ ਦੇ ਵਿੱਚ ਜਿਹੜੇ ਚੋਰ ਆ ਉਹ ਕਿੰਨੇ ਆ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਬੇਅੰਤ ਹੀ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਹਰਾਮ ਖੋਰ, ਮਹਾਰਾਜ ਜੀ ਕਹਿੰਦੇ ਹਰਾਮ ਦਾ ਖਾਣ ਵਾਲੇ, ਦੂਜਿਆਂ ਦਾ ਠੱਗੀ ਮਾਰ ਕੇ ਖਾਣ ਵਾਲੇ, ਉਹ ਕਿੰਨੇ ਆ? ਉਹ ਵੀ ਅਸੰਖ ਆ, ਬੇਅੰਤ ਆ, ਉਹਨਾਂ ਦੀ ਵੀ ਗਿਣਤੀ ਨਹੀਂ ਕੀਤੀ ਜਾ ਸਕਦੀ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਕੰਮ ਤੂੰ ਕਰਨ ਵਾਸਤੇ ਦੁਨੀਆ ਦੇ ਉੱਤੇ ਆਇਆ ਸੀ ਕਰਨਾ, ਉਹ ਦੋਸੋ ਨਾ ਕਿ ਉਹ ਨਹੀਂ ਕੀਤਾ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਕੀ ਕੀਤਾ ਹੈ? ਪਰਿਓ ਲੋਭ ਕੈ ਫੰਦ। ਮਹਾਰਾਜ ਜੀ ਕਹਿੰਦੇ ਲਾਲਚ ਵਿੱਚ ਫਸ ਗਿਆ। ਫੰਦ ਦਾ ਅਰਥ ਹੁੰਦਾ ਜੀ ਫਾਹੀ। ਹੁਣ ਫਾਹੀ ਜਿਹੜੀ ਆ ਉਹ ਖਾਲਸਾ ਜੀ ਰੱਸੀ ਦੀ ਹੋਵੇ ਤਾਂ ਹੀ ਫਾਹੀ ਆ, ਜੇ ਉਹ ਸੰਗਲੀ ਦੀ ਹੋਵੇ ਜਿਹੜੀ ਉਹ ਵੀ ਫਾਹੀ ਆ, ਤੇ ਭਾਵੇਂ ਉਹ ਸੰਗਲੀ ਸੋਨੇ ਦੀ ਹੋਵੇ ਤਾਂ ਵੀ ਫਾਹੀ। ਮਹਾਰਾਜ ਜੀ ਕਹਿੰਦੇ ਭਾਵੇਂ ਤੇਰੇ ਕੋਲ ਮਾਇਆ ਥੋੜੀ ਆ ਤਾਂ ਵੀ ਉਹ ਫਾਹੀ ਆ, ਜੇ ਲਾਲਚ ਆ ਗਿਆ ਤੇ। ਇੱਥੇ ਸਤਿਗੁਰੂ ਜੀ ਨੇ ਲੋਭ ਸ਼ਬਦ ਵਰਤਿਆ ਹੈ। ਹੁਣ ਲੋਭ ਦੇ ਵਿੱਚ, ਲਾਲਚ ਵਿੱਚ ਜਿਹੜਾ ਬੰਦਾ ਆ ਜਾਂਦਾ ਨਾ, ਜਿਸ ਤਰ੍ਹਾਂ ਇੱਕ ਬਾਂਦਰ ਜੀਵ ਦੀ ਉਦਾਹਰਨਾ ਕਬੀਰ ਸਾਹਿਬ ਜੀ ਨੇ ਦਿੱਤੀ ਆ, ਤੇ ਉਹ ਜਿਹੜਾ ਬਾਂਦਰ ਜੀਵ ਆ ਉਹਨੂੰ ਪਕੜਨ ਵਾਸਤੇ ਉਹ ਜਿਹੜੇ ਸ਼ਿਕਾਰੀ ਹੁੰਦੇ ਆ ਨਾ, ਧਰਤੀ ਦੇ ਵਿੱਚ ਛੋਟੀ ਜਿਹੀ ਜਿਹੜੀ ਕੁੱਜੀ ਆ, ਛੋਟੇ ਜਿਹੇ ਮੂੰਹ ਵਾਲੀ, ਉਹਨੂੰ ਗੱਡ ਦਿੰਦੇ ਨੇ ਤੇ ਉਹਦੇ ਵਿੱਚ ਕੁਝ ਜਿਹੜੇ ਦਾਣੇ ਆ ਨਾ, ਮਰਕਟ ਮੁਸਟੀ ਅਨਾਜ ਦੀ, ਕਹਿੰਦੇ ਉਹ ਜਿਹੜਾ ਇਸੇ ਤਰ੍ਹਾਂ ਮੁੱਠੀ ਫਿਰ ਭਰਨ ਵਾਸਤੇ, ਦਾਣੇ ਲੈਣ ਵਾਸਤੇ ਬਾਂਦਰ ਜੀਵ ਆਉਂਦਾ, ਉਹਦੇ ਵਿੱਚ ਛੋਲਿਆਂ ਦੇ ਦਾਣੇ ਕੁੱਜੀ ਵਿੱਚ ਪਾ ਦਿੰਦੇ, ਛੋਟਾ ਮੂੰਹ ਹੁੰਦਾ ਕੁੱਜੀ ਦਾ ਤੇ ਬਾਂਦਰ ਭੱਜਾ ਆਉਂਦਾ ਲਾਲਚ ਵਿੱਚ ਲੱਗ ਕੇ ਵੀ ਦਾਣੇ ਬਹੁਤ ਮਿਲ ਗਏ ਨੇ। ਆਉਂਦਾ, ਆ ਕਰਕੇ ਕੁੱਜੀ ਦੇ ਵਿੱਚ ਆਪਣਾ ਹੱਥ ਪਾ ਲੈਂਦਾ ਤੇ ਉਹ ਪਹਿਲਾਂ ਤੇ ਹੱਥ ਖਾਲੀ ਹੁੰਦਾ, ਕੁੱਜੀ ਵਿੱਚ ਚਲਿਆ ਜਾਂਦਾ ਤੇ ਖਾਲਸਾ ਜੀ ਨੇ ਮੁੱਠੀ ਦਾਣਿਆਂ ਦੀ ਛੋਲਿਆਂ ਦੀ ਭਰ ਲੈਂਦਾ ਤੇ ਬਾਹਰ ਖਿੱਚਦਾ, ਨਹੀਂ ਨਿਕਲਦਾ। ਤੇ ਇਸੇ ਤਰ੍ਹਾਂ ਉਹ ਲਾਲਚ ਵਿੱਚ ਆ ਕਰਕੇ ਨਾ ਨਾਚਿਓ ਘਰ ਘਰ ਬਾਰ। ਉਹ ਫਿਰ ਖਾਲਸਾ ਜੀ ਸ਼ਿਕਾਰੀ ਉਸ ਬਾਂਦਰ ਨੂੰ ਪਕੜ ਲੈਂਦਾ ਹੈ ਤੇ ਘਰ ਘਰ ਵਿੱਚ ਉਹਦੇ ਤਮਾਸ਼ੇ ਦਿਖਾਉਂਦਾ ਤੇ ਨਚਾਉਂਦਾ ਉਹਨੂੰ। ਪਰ ਜੇ ਉਹ ਬਾਂਦਰ ਚੰਗਾ ਹੋਵੇ, ਉਹ ਮੁੱਠੀ ਅਨਾਜ ਦੀ ਛੋਲਿਆਂ ਨੂੰ ਛੱਡ ਦੇਵੇ ਤੇ ਫਾਹੀ ਵਿੱਚ ਨਹੀਂ ਪਿਆ, ਫਿਰ ਉਹਨੂੰ ਕਾਹਦੀ ਫਾਹੀ ਆ? ਛੱਡ ਕੇ ਆਪਣੇ ਘਰ ਨੂੰ ਚਲਿਆ ਜਾਵੇ, ਦਰਖਤ ਤੇ ਚੜ੍ਹ ਜਾਵੇ, ਬਚ ਜਾਵੇ। ਪਰ ਉਹ ਛੱਡਦਾ ਨਹੀਂ, ਲਾਲਚ ਆ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਨੁੱਖ ਸਿਮਰਨ ਨਹੀਂ ਕਰਦਾ, ਮਾਇਆ ਦਾ ਲਾਲਚ ਆ। ਇਹ ਲਾਲਚ ਖਾਲਸਾ ਜੀ ਹਰੇਕ ਨੂੰ ਹੋ ਸਕਦਾ ਹੈ, ਇਹ ਕਥਾ ਕਰਨ ਵਾਲੇ ਨੂੰ ਵੀ ਹੋ ਸਕਦਾ ਹੈ, ਬਾਣੀ ਪੜ੍ਹਨ ਵਾਲੇ ਨੂੰ ਵੀ ਹੋ ਸਕਦਾ ਹੈ। ਇਹ ਲਾਲਚ ਦੇ ਕੇ ਇੱਕ ਆਪਾਂ ਸੁਣਦੇ ਸਾਂ, ਲਾਲਚ ਬੁਰੀ ਬਲਾ, ਇਹ ਬਲਾ ਹੀ। ਮਹਾਰਾਜ ਜੀ ਕਹਿੰਦੇ ਇਹ ਮਾਇਆ ਐਸੀ ਆ, ਮਾਇਆ ਐਸੀ ਮੋਹਨੀ ਭਾਈ, ਜੇਤੇ ਦੀ ਤੇਤੇ ਡਹਿਕਾਈ। ਕਹਿੰਦੇ ਜਿੰਨੇ ਵੀ ਜੀਵ ਆ, ਹਰੇਕ ਮਨੁੱਖ ਆ, ਬੱਚੇ ਨੂੰ ਫੜਾਓ ਨੋਟ, ਫੜ ਕੇ ਦਵਾ ਦਵ ਜੇਬ ਵਿੱਚ ਪਾਉਣ ਪੈਂਦਾ। ਇੱਥੇ ਗੁਰਦੁਆਰੇ ਆਉਂਦੇ ਆ, ਗੁਰੂ ਕੀ ਗੋਲਕ ਤੇ ਇੱਥੋਂ ਕੱਢ ਕੇ ਤੇ ਭੱਜ ਤੁਰਦੇ ਬੱਚੇ। ਸੋ ਇਸੇ ਤਰ੍ਹਾਂ ਖਾਲਸਾ ਜੀ ਮਾਇਆ ਹੈ ਹੀ ਐਸੀ ਆ, ਤੇ ਇਸ ਦੇ ਲਾਲਚ ਵਿੱਚ ਆ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਮਨੁੱਖ ਦੇ ਗਲ ਦੇ ਵਿੱਚ ਜਮਾਂ ਦੀ ਫਾਹੀ ਪੈ ਜਾਂਦੀ ਆ। ਤੇ ਇਸ ਕਰਕੇ ਮਹਾਰਾਜ ਜੀ ਕਹਿੰਦੇ ਕੰਮ ਤੇ ਕਰਨ ਵਾਸਤੇ ਆਇਆ ਸੀ, ਰੱਬ ਦਾ ਨਾਮ ਜਪਣ ਵਾਸਤੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। 84 ਦੀ ਫਾਹੀ ਤੋਂ ਛੁੱਟਣ ਵਾਸਤੇ ਆਇਆ ਸੀ, ਪਰ ਇੱਥੇ ਮਾਇਆ ਦੀ ਫਾਹੀ ਗਲ ਵਿੱਚ ਪੈ ਗਈ। ਉਹੋ ਹੀ ਲੰਬੇ ਅਰਸੇ ਤੋਂ ਨਿਕਲ ਕਰਕੇ ਆਇਆ ਸੀ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰ ਕਾਲੇ ਦੇਸ ਜਰੀਆ। ਬੜੇ ਲੰਬੇ ਸਮੇਂ ਤੋਂ।